ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬ ਕਵਰ ਕਰਦੇ ਫਿਰਦੇ ਹਾਂ। ਉਹ ਅਸਥਾਨ ਕਿ ਜਿਹੜੇ ਲਾ ਲਓ ਵੀ ਅੱਜ ਤੱਕ ਸਾਡੇ ਤੋਂ ਵੀ ਲੁਕੇ ਰਹੇ। ਚਾਹੇ ਅਸੀਂ ਲੋਕਲ ਅਨੰਦਪੁਰ ਸਾਹਿਬ ਦੇ ਰਹਿਣ ਵਾਲੇ ਹਾਂ, ਪਰ ਮੈਨੂੰ ਲੱਗਦਾ ਮੇਰੇ ਵਾਂਗ ਹਜ਼ਾਰਾਂ ਬੰਦਿਆਂ ਨੂੰ ਸਾਡੇ ਲੋਕਲ ਹੀ ਸਪੈਸ਼ਲ ਜਿਹੜੇ ਅਨੰਦਪੁਰ ਸਾਹਿਬ ਇਲਾਕੇ ਦੇ, ਜਿਨ੍ਹਾਂ ਨੇ ਆਹ ਸਥਾਨਾਂ ਦੇ ਦਰਸ਼ਨ ਨਹੀਂ ਕੀਤੇ ਆ। ਪਿੱਛੇ ਵੀ ਆਪਾਂ ਕੁਝ ਵੀਡੀਓ ਪਾਈਆਂ ਨੇ ਤੇ ਆਹ ਵੀਡੀਓ ਜਿਹੜੀ ਹੈ ਉਹ ਬੜੀ ਖਾਸ ਹੈ। ਤੇ ਇਸ ਟਾਈਮ ਦੇ ਉੱਤੇ ਮੈਂ ਖੜਿਆ ਹੋਇਆ ਪਿੰਡ ਹੀਰਾ ਥੜਾ ਦੇ ਵਿੱਚ। ਹੀਰਾ ਥੜਾ ਪਿੰਡ ਦਾ ਨਾਂ ਹੈ ਤੇ ਜਿਹੜਾ ਕਿ ਮੌਜੂਦ ਹੈ ਹਿਮਾਚਲ ਦੇ ਵਿੱਚ, ਹਰੋਲੀ ਤਹਿਸੀਲ ਹੈ, ਜ਼ਿਲ੍ਹਾ ਊਨਾ ਹੈ। ਇਹ ਲਾ ਲਓ ਵੀ ਇਹ ਇਲਾਕਾ ਪੰਜਾਬ ਨਾਲੇ ਹਿਮਾਚਲ ਬਾਰਡਰ ਦੇ ਉੱਤੇ ਆ। ਇੱਧਰ ਦੇ ਪਾਸੇ ਨੂੰ ਜੈਜੋਂ ਮਾਲਪੁਰ ਲੱਗ ਜਾਂਦਾ ਤੇ ਇੱਧਰ ਨੂੰ ਚਲੇ ਜਾਈਏ ਤਾਂ ਟਾਹਲੀਆ, ਸੰਦੋਗੜ੍ਹ, ਊਨਾ ਇਹਨਾਂ ਨੂੰ ਲਾਗੇ ਲੱਗ ਜਾਂਦਾ। ਜੇ ਦੂਜੇ ਪਾਸੇ ਨੂੰ ਜਾਈਏ ਤਾਂ ਵਾਇਆ ਗੜ੍ਹਸ਼ੰਕਰ ਹੁੰਦੇ ਹੋਏ ਬੀਤ ਦੇ ਵਿੱਚੋਂ ਜਿਹੜਾ ਤੁਸੀਂ ਅਨੰਦਪੁਰ ਸਾਹਿਬ ਨੂੰ ਜਾ ਸਕਦੇ ਆ। ਤਾਂ ਲਾ ਲਓ ਵੀ ਤਿੰਨ ਕੋਨਿਆਂ ਦੇ ਵਿੱਚੋਂ ਜਿਹੜਾ ਇਹ ਆਹ ਕੋਰਨਰ ਦੇ ਉੱਤੇ ਵਸਿਆ ਹੋਇਆ, ਵਾਇਆ ਅਨੰਦਪੁਰ ਵੀ ਆ ਸਕਦੇ ਹੋ, ਊਨੇ ਵਾਲੇ ਪਾਸਿਓਂ ਵੀ ਤੇ ਹੁਸ਼ਿਆਰਪੁਰ ਵਾਲੇ ਪਾਸਿਓਂ ਵੀ। ਤੇ ਪਿੰਡ ਦਾ ਨਾਂ ਹੈ ਹੀਰਾ ਥੜਾ। ਇਹ ਉਹ ਪਿੰਡ ਹੈ ਕਿ ਜਿੱਥੇ ਜਿਹੜੀ ਆ ਹਿਮਾਚਲ ਦੇ ਵਿੱਚ ਇੱਕ ਪਿੰਡ ਦੇ ਵਿੱਚ ਸਾਡੀ ਜਿਹੜੀ ਸਿੱਖਾਂ ਦੀ ਆਬਾਦੀ ਬਹੁਤ ਵੱਡੇ ਲੈਵਲ ਦੇ ਉੱਤੇ ਹੈ। ਤੇ ਇਹ ਉਹੀ ਪਿੰਡ ਹੈ ਜਿਸ ਪਿੰਡ ਦੇ ਵਿੱਚ ਕਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਡੇਰੇ ਲਾਏ ਸੀ। ਸਿੱਖ ਰਾਜ ਦਾ ਉਹ ਯੋਧਾ ਜਿਹਨੇ ਕਿ ਸਭ ਤੋਂ ਪਹਿਲਾਂ ਸਿੱਖ ਰਾਜ ਦਾ ਝੰਡਾ ਝੁਲਾਇਆ, ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਹਜ਼ੂਰ ਸਾਹਿਬ ਤੋਂ ਥਾਪੜਾ ਦੇ ਕੇ ਤੋਰਿਆ ਤੇ ਉਹ ਜਿਹੜਾ ਹੈ ਪੰਜਾਬ ਨੂੰ ਜਿੱਤਦਿਆਂ ਹੋਇਆਂ ਆਹ ਜਗ੍ਹਾ ਦੇ ਉੱਤੇ ਆ ਕੇ ਬੈਠੇ। ਇੱਥੇ ਦੱਸਦੇ ਵੀ ਇੱਕ ਪਹਾੜੀ ਹੁੰਦੀ ਸੀ, ਕਿਉਂਕਿ ਇਹ ਸਾਰਾ ਹੁਣ ਵੀ ਇੱਕ ਜੰਗਲੀ ਇਲਾਕਾ ਹੈ ਤੇ ਸਾਰਾ ਆਲੇ ਦੁਆਲੇ ਜਿਹੜੇ ਆ ਇਹਦੇ ਆਹ ਪਹਾੜ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਨੇ ਜਾਂ ਹੋਰ ਜਿਹੜੇ ਜੰਗਲ ਨੇ, ਕਿਉਂਕਿ ਇਹ ਬਿਲਕੁਲ ਬਾਰਡਰ ਬਣ ਜਾਂਦਾ ਹੈ ਪੰਜਾਬ ਨਾਲੇ ਹਿਮਾਚਲ ਦਾ। ਹੁਣ ਇਹ ਪਿੰਡ ਥੋੜ੍ਹੇ ਆਬਾਦ ਨੇ, ਪਰ ਇੱਥੇ ਅਗਰ ਦੇਖਿਆ ਜਾਵੇ ਆਲੇ ਦੁਆਲੇ ਤਾਂ ਅੱਜ ਵੀ ਜਿਹੜਾ ਉਹ ਸੰਘਣੇ ਜੰਗਲ ਹੈਗੇ ਨੇ। ਤਾਂ ਉਸ ਟਾਈਮ ਦੇ ਉੱਤੇ ਸੋਚ ਕੇ ਦੇਖੋ ਕਿੰਨੇ ਜੰਗਲ ਹੋਣੇ ਆ। ਪਰ ਆਹ ਪਿੰਡ ਜਿਹੜਾ ਹੈ, ਇੱਥੇ ਬਾਬਾ ਬੰਦਾ ਸਿੰਘ ਬਹਾਦਰ ਇੱਕ ਢਾਬ ਦੇ ਉੱਤੇ, ਇੱਕ ਲਾ ਲਓ ਪਹਾੜੀ ਦੇ ਉੱਤੇ ਆ ਕੇ ਉਹਨਾਂ ਨੇ ਡੇਰਾ ਲਾਇਆ ਹੈ। 1710-11 ਵੀ ਦੱਸਦੇ ਆ, 1711-12 ਵੀ ਲਿਖਦੇ ਆ। ਇਹ 'ਚ ਆਪਾਂ ਨੂੰ ਕੋਈ ਕਨਫਰਮ ਨਹੀਂ ਹੈਗਾ 1710-11 ਹੈ ਜਾਂ 11 ਤੋਂ 12। ਤਾਂ ਉਹਨਾਂ ਵਿੱਚ ਦੱਸਦੇ ਆ ਵੀ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਹੈ ਉੱਧਰੋਂ ਜਿੱਤਦਿਆਂ ਹੋਇਆ ਆਏ ਆ, ਸਰਹੰਦ ਫਤਿਹ ਕਰਦੇ ਹੋਏ ਇੱਥੇ ਪੁੱਜੇ, ਤਾਂ ਇੱਥੇ ਆ ਕੇ ਉਹਨਾਂ ਨੇ ਜਿਹੜਾ ਹੈ ਪਹਾੜੀ ਰਾਜੇ ਜਿਹੜੇ ਕਿ ਲੋਕਾਂ ਨੂੰ ਤੰਗ ਕਰਦੇ ਸੀ, ਉਹਨਾਂ ਨੂੰ ਸੋਧਾ ਲਾਇਆ, ਲਾ ਲਓ ਉਹਨਾਂ ਨਾਲ ਮੁਕਾਬਲਾ ਕੀਤਾ ਤੇ ਜੰਗ ਜਿੱਤਣ ਤੋਂ ਬਾਅਦ ਉਹਨਾਂ ਨੇ ਆ ਕੇ ਇੱਥੇ ਡੇਰਾ ਲਾਇਆ। ਇਹ ਪਿੰਡ ਹੀਰਾ ਥੜਾ, ਇੱਥੇ ਇੱਕ ਪਹਾੜੀ ਸੀ ਜਿੱਥੇ ਜਿਹੜੇ ਆ ਬਾਬਾ ਬੰਦਾ ਸਿੰਘ ਬਹਾਦਰ ਬੈਠਦੇ ਸੀ। ਜੇ ਦੱਸਦੇ ਵੀ ਜਿਸ ਥੜੇ ਦੇ ਉੱਤੇ ਉਹ ਬੈਠਦੇ ਸੀ, ਉਹ ਥੜੇ ਦੇ ਉੱਤੇ ਅੱਜ ਦੇ ਟਾਈਮ ਦੇ ਉੱਤੇ ਜਿਹੜਾ ਹੈ ਬਾਬਾ ਗੁਰੂ ਮਹਾਰਾਜ ਜਿਹੜਾ ਪ੍ਰਕਾਸ਼ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਉਹਨਾਂ ਨੂੰ ਹੁਕਮ ਦਿੱਤਾ ਸੀ ਕਿ ਆਹ ਥੜਾ ਜਿਹੜਾ ਹੈ ਤੁਹਾਡੇ ਸਾਰਿਆਂ ਦੇ ਦੁੱਖ ਸੁਣਿਆ ਕਰੂੰਗਾ, ਇੱਥੇ ਮਹਾਰਾਜ ਦਾ ਪ੍ਰਕਾਸ਼ ਕਰੋ, ਤੁਹਾਡੀਆਂ ਬੇਨਤੀਆਂ ਪ੍ਰਵਾਨ ਹੋਣਗੀਆਂ ਤੇ ਇੱਥੇ ਸਿੱਖੀ 'ਚ ਵਾਧਾ ਹੋਊਗਾ। ਇਹ ਇੱਕ ਹਿੰਦੂ ਰਿਆਸਤ ਸੀਗੀ, ਕਹਿਲੂਰ ਰਿਆਸਤ ਸੀਗੀ, ਜਿਹੜਾ ਲਾ ਲਓ ਪਹਾੜੀ ਰਾਜਿਆਂ ਦੀ ਇੱਕ ਰਿਆਸਤ ਸੀ, ਜਿਹੜੇ ਕਿ ਗੁਰੂ ਮਹਾਰਾਜ ਦੇ ਲਾ ਲਓ ਵੀ ਕਿਸੇ ਟਾਈਮ ਦੇ ਉੱਤੇ ਵਿਰੋਧੀ ਵੀ ਰਹੇ ਨੇ, ਜਿਨ੍ਹਾਂ ਨੇ ਮੁਕਾਬਲੇ ਵੀ ਕੀਤੇ ਆ, ਜਿਹੜੇ ਕਦੇ ਸਿੱਖਾਂ ਦਾ ਵਿਰੋਧ ਵੀ ਕਰਦੇ ਰਹੇ ਨੇ। ਪਰ ਇੱਥੇ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣਾ ਡੇਰਾ ਲਾਇਆ।
ਇਤਿਹਾਸ ਦੇ ਦੱਸਣ ਮੁਤਾਬਕ ਕਿ 6 ਤੋਂ 9 ਮਹੀਨੇ ਦਾ ਦੱਸਦੇ ਆ ਸਮਾਂ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਉਹ ਇੱਥੇ ਆਪਣਾ ਡੇਰਾ ਲਾਇਆ ਤੇ ਇੱਥੇ ਰਹੇ ਨੇ। ਜਦੋਂ ਇਹ ਕਿਤੇ ਇੱਥੋਂ ਜਾਂਦੇ ਵੀ ਸੀ, ਕਿਤੇ ਜੰਗ ਲੜ ਕੇ ਜਿੱਤ ਕੇ ਦੁਬਾਰਾ ਆ ਕੇ ਇੱਥੇ ਬੈਠ ਜਾਂਦੇ ਸੀ। ਤੇ ਉਹ ਦੱਸਦੇ ਆ ਨਾਮ ਵੀ ਜਿਹੜਾ ਇਹਦਾ ਰੱਖਿਆ ਹੈ ਨਾ ਹੀਰਾ ਥੜਾ, ਤਾਂ ਉਹ ਵੀ ਇਸ ਜੰਗ ਜਿੱਤਣ ਦੀ ਖੁਸ਼ੀ ਦੇ ਵਿੱਚ ਰੱਖਿਆ ਹੈ ਕਿ ਉਹ ਇੱਕ ਹੀਰਾ ਹੈ। ਬਾਕੀ ਦੇ ਅਲੱਗ-ਅਲੱਗ ਲੋਕਾਂ ਦੀ ਰਾਏ ਹੈ। ਸਾਡੇ ਇੱਥੇ ਇੱਕ ਲਾ ਲਓ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸੁਣੀਆਂ ਸੁਣਾਈਆਂ ਚੱਲਦੀਆਂ ਨੇ, ਐਵੇਂ ਕਿਸੇ ਦੱਸਣ ਮੁਤਾਬਕ ਆਹ ਗੱਲ ਵੀ ਹੈਗੀ ਹੈ। ਤਾਂ ਇਹ ਸਥਾਨ ਅਗਰ ਤੁਹਾਨੂੰ ਆਹ ਵੀਡੀਓ ਉੱਪਰ ਆਪਾਂ ਪਲੇ ਕਰਾਂਗੇ ਤੇ ਅਗਰ ਤੁਸੀਂ ਆਲੇ ਦੁਆਲੇ ਦਾ ਸਾਰਾ ਵਿਊ ਦੇਖੋਗੇ ਤਾਂ ਮੈਂ ਕਹਿੰਦਾ ਬਾ ਕਮਾਲ ਯਾਰ, ਇੱਕ ਕੁਦਰਤ ਦੀ ਗੋਦ 'ਚ ਵਸਿਆ ਹੋਇਆ ਸਥਾਨ ਹੈ ਤੇ ਸਿੱਖੀ ਦੇ ਨਾਲ ਜੁੜਿਆ ਹੋਇਆ ਸਥਾਨ ਹੈ, ਜਿੱਥੇ ਕਿ ਮਹਾਰਾਜ ਦੀ ਐਡੀ ਕਿਰਪਾ ਹੈ ਕਿ ਲਾ ਲਓ ਪੰਜਾਬ ਦੇ ਬਿਲਕੁਲ ਇੱਕ ਪੰਜਾਬ ਦੇ ਦੂਰ ਆ, ਹਿਮਾਚਲ ਦੇ ਇੱਕ ਰਿਮੋਟ ਏਰੀਆ ਹੈ, ਪਰ ਇੱਥੇ ਆ ਕੇ ਵੀ ਜਿਹੜਾ ਸਿੱਖੀ ਦਾ ਐਡਾ ਪ੍ਰਸਾਰ ਕੀਤਾ ਹੋਇਆ ਹੈ। ਤੇ ਕਦੇ ਵੀ ਤੁਸੀਂ ਅਨੰਦਪੁਰ ਸਾਹਿਬ ਵੱਲ ਆਓ ਤਾਂ ਇਸ ਜਗ੍ਹਾ ਦੇ ਉੱਤੇ ਜ਼ਰੂਰ ਗੇੜਾ ਮਾਰਿਓ। ਪਿੰਡ ਹੀਰਾ ਥੜਾ ਹਿਮਾਚਲ ਦੇ ਵਿੱਚ ਊਨੇ ਦੇ ਵਿੱਚ ਪੈਂਦਾ ਇਹ। ਤੇ ਦੂਜੀ ਗੱਲ ਹੈ, ਰਾਹ ਕਿੱਥੋਂ ਹੈ? ਵਾਇਆ ਹੁਸ਼ਿਆਰਪੁਰ ਤੁਸੀਂ ਜੈਜੋ ਰਾਹੀਂ, ਮਾਲਪੁਰ ਰਾਹੀਂ ਵੀ ਆ ਸਕਦੇ ਹੋ। ਵਾਇਆ ਗੜ੍ਹ ਸ਼ੰਕਰ ਜਿਹੜਾ ਹੈ ਤੁਸੀਂ ਹੁੰਦਿਆਂ ਹੋਇਆ ਨਾਨੋਵਾਲ ਬੀਤ ਦੇ ਰਾਹ ਦੇ ਵਿੱਚੋਂ ਵੀ ਆ ਸਕਦੇ ਹੋ ਤੇ ਸੰਦੋਗੜ੍ਹ ਵਾਲੇ ਪਾਸਿਓਂ ਟਾਹਲੀਵਾਲ ਤੋਂ ਹੁੰਦਿਆਂ ਹੋਇਆ ਵੀ ਆ ਸਕਦੇ ਹੋ। ਤੇ ਅਨੰਦਪੁਰ ਸਾਹਿਬ ਤੋਂ ਮੇਰੇ ਹਿਸਾਬ ਨਾਲ ਤਕਰੀਬਨ 35 ਤੋਂ 40 ਕਿਲੋਮੀਟਰ ਦੀ ਦੂਰੀ ਦੇ ਉੱਤੇ ਆਹ ਸਥਾਨ ਮੌਜੂਦ ਹੈ। ਇਹ ਸਥਾਨ ਜਿਹੜਾ ਹੈ ਲਾ ਲਓ ਅੱਜ ਦੇ ਟਾਈਮ ਦੇ ਉੱਤੇ ਇੱਕ ਬਹੁਤ ਸੋਹਣੀ ਇੱਥੇ ਇਮਾਰਤ ਤਿਆਰ ਕੀਤੀ ਗਈ ਹੈ, ਕਿਲ੍ਹਾ ਨੂਮਾ ਇਮਾਰਤ ਹੈ ਇੱਥੇ। ਤੇ ਇਸ ਇਤਿਹਾਸ ਬਾਰੇ ਰਤਨ ਸਿੰਘ ਭੰਗੂ ਉਹਨਾਂ ਨੇ ਆਪਣੇ ਜਿਹੜੇ ਗ੍ਰੰਥ ਦੇ ਵਿੱਚ ਵੀ ਲਿਖਿਆ ਹੋਇਆ ਹੈ। ਤੇ ਕਦੇ ਵੀ ਤੁਹਾਡਾ ਸਮਾਂ ਲੱਗੇ ਤਾਂ ਇਸ ਸਥਾਨ ਦੇ ਉੱਤੇ ਜ਼ਰੂਰ ਗੇੜਾ ਮਾਰਿਓ। ਤਾਂ ਇੱਥੇ ਰਹਿਣ ਦਾ ਪ੍ਰਬੰਧ ਵੀ ਹੈ, ਤੁਹਾਡਾ ਕਦੇ ਇੱਧਰ ਰਹਿਣ ਦਾ ਮਨ ਕਰੇ, ਇੱਥੇ ਦਰਸ਼ਨ ਦਿਦਾਰੇ ਕਰਨ ਦਾ ਮਨ ਕਰੇ ਤਾਂ ਜ਼ਰੂਰ ਆਇਓ ਬਈ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।